ਕਿ ਸਾਲ 2027 ਦੀਆਂ ਚੋਣਾਂ ਦੇ ਲਈ Akali Dal ਫਿਰ ਤੋਂ ਡੇਰਾਵਾਦ ਦਾ ਸਹਾਰਾ ਲੈ ਕੇ ਆਪਣੀ ਸਰਕਾਰ ਬਣਾਉਣਾ ਚਾਹੁੰਦਾ ਹੈ? ਕਿ ਇਸੇ ਕਰਕੇ ਇਹ ਨਜ਼ਦੀਕੀਆਂ Dera Beas ਦੇ ਨਾਲ ਅਕਾਲੀਆਂ ਨੇ ਰੱਖੀਆਂ ਨੇ ਤੇ ਭਾਜਪਾਈਆਂ ਦਾ ਪਿਛਲਾ ਇੱਕ ਐਂਗਲ ਗੱਠਜੋੜ ਦਾ?
ਡੇਰਾਵਾਦ ਨੂੰ ਪ੍ਰਫੁੱਲਤ ਜਿਹੜਾ ਬਾਦਲ ਕਿਆਂ ਨੇ ਕੀਤਾ ਸੀ।
ਜੀ।
ਜੇ ਤੁਸੀਂ ਪਹਿਲਾਂ ਤੋਂ ਦੇਖੋ, ਇਹਨਾਂ ਨੇ ਕੀਤਾ, ਸਾਰੇ ਜਾਂਦੇ ਰਹੇ ਔਰ ਰਾਮ ਰਹੀਮ ਦੇ ਗੋਡੀਂ ਹੱਥ ਲਾਉਂਦੇ ਰਹੇ, ਉੱਥੇ ਬੇਪੁੱਤ ਮੱਥਾ ਟੇਕਦੇ ਰਹੇ। ਇਹ ਜਿਹੜਾ ਡੇਰਾਵਾਦ ਆ, ਇਹ ਪੰਜਾਬ ਦੇ ਵਿੱਚ ਸਿੱਖੀ ਦੇ ਜੜ੍ਹਾਂ 'ਚ ਬੈਠਾ ਹੋਇਆ। ਕੰਮਕਾਰ ਛੱਡ ਕੇ ਵੀ ਲੋਕ ਜਾ ਕੇ ਇਹਨਾਂ ਦੇ ਮੱਥੇ ਟੇਕਦੇ, ਉੱਥੇ ਬੈਠੇ ਰਹਿੰਦੇ ਆ।
ਜੀ।
ਪਰ ਇਹਨਾਂ ਦੀ ਕੋਈ ਦੇਣ ਹੈ? ਸਵਾਏ ਇਸ ਚੀਜ਼ ਤੋਂ ਕੋਈ ਸਿੱਧੀ ਗੱਲ, ਕੋਈ ਕਾਰੋਬਾਰ, ਕੋਈ ਪੜ੍ਹਾਈ ਜਾਂ ਇਹਨਾਂ ਲੋਕਾਂ ਨੇ ਕੋਈ ਟ੍ਰੇਨਿੰਗ ਵਗੈਰਾ ਦੀ ਇਸ ਚੀਜ਼ ਦੇ ਕੋਈ ਖੋਲ੍ਹੇ ਜਿੱਥੇ ਲਾਏ ਆ, ਕੋਈ ਵੀ ਹੋਵੇ ਇੰਸਟੀਟਿਊਸ਼ਨ, ਪਰ ਇਹਨਾਂ ਨੇ ਪਬਲਿਕਲੀ ਠੀਕ ਹੈ ਜਾਂਦੇ ਆ, ਲੰਗਰ ਆਉਂਦੇ, ਮੱਥਾ ਟਿਕਾਉਂਦੇ ਆ, ਪਰ ਇਹਨਾਂ ਕੋਲ ਪੈਸੇ ਕਿੱਥੋਂ ਆਉਂਦੇ ਆ?
ਹੂੰ ਜੀ,
ਲੋਕ ਹੀ ਦਿੰਦੇ ਨਾ।
ਬਿਲਕੁਲ
ਤੇ ਇਹਨਾਂ ਦੀ ਛਤਰ ਛਾਇਆ ਜਿਹੜੀ ਹੈਗੀ ਆ, ਇਹ ਸਾਰੀ ਹੈਗੀ ਆ ਪੋਲੀਟੀਸ਼ੀਅਨਾਂ ਦੀ।
ਜੀ। ਡੇਰਾ ਮੁਖੀ ਨੇ ਮਜੀਠੀਆ ਨੂੰ ਆਪਣਾ ਦੋਸਤ ਦੱਸਿਆ, ਭਾਵੇਂ ਕਿ ਹਲੇ ਰਿਸ਼ਤੇਦਾਰੀ ਦੇ ਵਿੱਚ ਵੀ ਪੈਂਦੇ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੀ ਜੋ ਧਰਮ ਪਤਨੀ ਹੈਗੀ ਹੈ, ਗਾਂਹ ਉਹਨਾਂ ਦੇ ਪੇਕੇ ਰਿਸ਼ਤੇਦਾਰਾਂ ਦੇ ਨਾਲ, ਪੇਕਿਆਂ ਦੇ ਨਾਲ ਰਿਸ਼ਤੇਦਾਰੀ ਹੈਗੀ ਹੈ ਡੇਰਾ ਮੁਖੀ ਦੀ। ਇੱਕ ਪਾਸੇ ਰਿਸ਼ਤੇਦਾਰੀ ਹੈ, ਦੂਜੇ ਪਾਸੇ ਦੋਸਤ ਦੱਸਦੇ ਨੇ, ਤੇ ਸਾਰੇ ਇਲਜ਼ਾਮ ਜੋ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਲੱਗੇ ਹੋਏ ਨੇ, Dera Beas ਕਹਿੰਦੇ ਨੇ ਕਿ ਜੀ ਉਹ ਗਲਤ ਹੈ। ਇਸੇ ਕਰਕੇ ਭਗਵੰਤ ਮਾਨ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਟਵਿੱਟਰ ਦੇ ਉੱਤੇ ਆ ਕੇ ਆਪਣੇ ਵਿਚਾਰ ਸਾਂਝੇ ਕਰਨੇ ਪਏ। ਜੂਨ 2025 ਦੇ ਵਿੱਚ ਵਿਜੀਲੈਂਸ ਨੇ 540 ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਸੀ। ਮਜੀਠੀਆ ਤੇ 2021 ਦੇ ਵਿੱਚ ਡਰੱਗਸ ਕੇਸ ਦਰਜ ਕੀਤਾ ਗਿਆ ਸੀ। ਇਹ ਤਮਾਮ ਚੀਜ਼ਾਂ ਮੁੜ ਤੋਂ ਇਸ ਵੇਲੇ ਹਾਈਲਾਈਟ ਅਖਬਾਰਾਂ ਦੇ ਵਿੱਚ ਹੋ ਰਹੀਆਂ ਨੇ। ਅਖਬਾਰਾਂ ਦਾ ਇੱਕ ਉਹ ਮਹਿਕਮਾ ਜੋ ਸਰਕਾਰ ਮੁਤਾਬਕ ਕਹੀਆਂ ਗੱਲਾਂ ਨੂੰ ਛਾਪ ਕੇ, ਪੁਰਾਣੀ ਚੀਜ਼ਾਂ ਨੂੰ ਸਾਹਮਣੇ ਰੱਖ ਕੇ ਸਾਹਮਣੇ ਵਾਲੇ ਦਾ ਕਿਰਦਾਰ ਪੇਸ਼ ਕਰਦਾ ਹੈ, ਤੇ ਅਖਬਾਰਾਂ ਦਾ ਇੱਕ ਉਹ ਵੀ ਮਹਿਕਮਾ ਹੈ ਜੋ ਇੱਕ ਪੰਥਕ ਕਲਮ ਲਿਖੀ ਜਾਂਦੀ ਹੈ ਜੀ, ਪੰਥਕ ਕਲਮ ਚੁੱਕੀ ਜਾਂਦੀ ਹੈ ਤੇ ਸਿੱਖਾਂ ਦਾ ਪੱਖ ਸਾਹਮਣੇ ਰੱਖਿਆ ਜਾਂਦਾ ਹੈ। ਸਿੱਖਾਂ ਦੇ ਪੱਖ ਦੇ ਵਿੱਚ ਇਹ ਗੱਲ ਹੋਣੀ ਚਾਹੀਦੀ ਹੈ ਜੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰਕੇ ਆਪਣਾ ਤੰਜ ਭਾਵੇਂ ਕੱਸ ਦਿੱਤਾ ਹੋਵੇ, ਲੇਕਿਨ ਇਹ ਸਪਸ਼ਟ ਚੀਜ਼ ਹਲੇ ਵੀ ਨਹੀਂ ਹੁੰਦੀ ਕਿ ਸਾਲ 2027 ਦੀਆਂ ਚੋਣਾਂ ਦੇ ਲਈ ਬੀਜੇਪੀ ਅਤੇ Akali Dal ਮੁੜ ਇਕੱਠੇ ਹੋਣਗੇ ਜਾਂ ਨਹੀਂ। ਕੀ Dera Beas ਦਾ ਸਮਰਥਨ ਇਸ ਗੱਠਜੋੜ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਿਹਾ ਹੈ ਜਾਂ ਨਹੀਂ? ਇਹ ਤਮਾਮ ਚੀਜ਼ਾਂ ਹਲੇ ਵੀ ਸਵਾਲ ਦੇ ਦਾਇਰੇ ਦੇ ਵਿੱਚ ਜ਼ਰੂਰ ਆਉਂਦੀਆਂ ਨੇ। ਤੇ ਅਸੀਂ ਆਪਣੇ ਤਮਾਮ ਦਰਸ਼ਕਾਂ ਦੇ ਸਾਹਮਣੇ ਰਿਪੋਰਟ ਜਿਸ ਵੇਲੇ ਸਾਂਝੀ ਕਰ ਰਹੇ ਹਾਂ, ਜਿਸ ਵੇਲੇ ਤਮਾਮ ਚਿਹਰਿਆਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਉੱਥੇ ਹੀ ਕਈ ਸਵਾਲ ਹੋਰ ਵੀ ਉੱਠਦੇ ਨੇ। ਸਾਡੇ ਨਾਲ ਫੋਨ ਲਾਈਨ ਦੇ ਉੱਤੇ ਇਸ ਵੇਲੇ ਜੁੜੇ ਹੋਏ ਨੇ ਗੁਰਦਿਆਲ ਸਿੰਘ ਜੇਠਵਾਲ, ਉਹਨਾਂ ਦਾ ਸਵਾਗਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਟਵਾਲ ਸਾਹਿਬ, ਸਿੱਧਾ ਇੱਕੋ ਸਵਾਲ ਕਿ ਸਾਲ 2027 ਦੀਆਂ ਚੋਣਾਂ ਦੇ ਲਈ Akali Dal ਫਿਰ ਤੋਂ ਡੇਰਾਵਾਦ ਦਾ ਸਹਾਰਾ ਲੈ ਕੇ ਆਪਣੀ ਸਰਕਾਰ ਬਣਾਉਣਾ ਚਾਹੁੰਦਾ ਹੈ, ਕਿ ਇਸੇ ਕਰਕੇ ਇਹ ਨਜ਼ਦੀਕੀਆਂ Dera Beas ਦੇ ਨਾਲ ਅਕਾਲੀਆਂ ਨੇ ਰੱਖੀਆਂ ਨੇ ਤੇ ਭਾਜਪਾਈਆਂ ਦਾ ਪਿਛਲਾ ਇੱਕ ਐਂਗਲ ਗੱਠਜੋੜ ਦਾ?
ਤੁਸੀਂ ਸਿੱਧਾ ਸਵਾਲ ਪੁੱਛਿਆ, ਮੈਂ ਵੀ ਸਿੱਧਾ ਜਵਾਬ ਦਊਂ। ਇਹ ਜਿਹੜਾ ਡੇਰਾਵਾਦ ਨੂੰ ਪ੍ਰਫੁੱਲਤ ਜਿਹੜਾ ਬਾਦਲ ਕਿਆਂ ਨੇ ਕੀਤਾ ਸੀ
ਜੀ,
ਜੇ ਤੁਸੀਂ ਪਹਿਲਾਂ ਤੋਂ ਦੇਖੋ ਇਹਨਾਂ ਨੇ ਕੀਤਾ, ਸਾਰੇ ਜਾਂਦੇ ਰਹੇ ਔਰ ਰਾਮ ਰਹੀਮ ਦੇ ਗੋਡੀਂ ਹੱਥ ਲਾਉਂਦੇ ਰਹੇ, ਉੱਥੇ ਪੇਪਤ ਮੱਥਾ ਟੇਕਦੇ ਰਹੇ। ਇਹ ਜਿਹੜਾ ਡੇਰਾਵਾਦ ਆ, ਇਹ ਪੰਜਾਬ ਦੇ ਵਿੱਚ ਸਿੱਖੀ ਦੇ ਜੜ੍ਹਾਂ 'ਚ ਬੈਠਾ ਹੋਇਆ। ਜਿਹੜੀ ਤਾਂ ਪਾਰਟੀ ਨੂੰ ਕਰੇ ਤਾਂ ਕਾਂਗਰਸ ਵਾਲੇ ਕਹਿ ਲੈਂਦੇ ਸਾਡੇ ਨਾਲ ਆ, ਕਦੇ ਬਾਦਲ ਕੇ ਕਹਿ ਲੈਂਦੇ, ਕਦੇ ਕੁਛ। ਜੇ ਹੁਣ ਦੇ ਮੌਕੇ 'ਚ ਦੇਖੀਏ, ਜੇ ਤੇ ਇਹ ਆਪ ਵਾਲਿਆਂ ਦੇ ਹੁੰਦੇ ਤਾਂ ਆਪ ਵਾਲਿਆਂ ਨਹੀਂ ਇਹ ਚੰਗੇ ਸੀ, ਅੱਜ ਉਹਨਾਂ ਲਈ ਮਾੜੇ ਹੋ ਗਏ ਤੇ ਇਹ ਮਜੀਠੇ ਹੋਣਿਆਂ ਲਈ ਚੰਗੇ ਹੋ ਗਏ ਆ।
ਹੂੰ
ਪਰ ਇਹਨਾਂ ਲੋਕਾਂ ਨੇ ਸਾਡੇ ਸਿੱਖੀ ਦਾ ਜਾਂ ਸਾਰਾ ਤੁਸੀਂ ਇਹ ਦੇਖੋ ਵੀ ਕੰਮਕਾਰ ਛੱਡ ਕੇ ਵੀ ਲੋਕ ਜਾ ਕੇ ਇਹਨਾਂ ਦੇ ਮੱਥੇ ਟੇਕਦੇ, ਉੱਥੇ ਬੈਠੇ ਰਹਿੰਦੇ ਆ।
ਜੀ।
ਪਰ ਇਹਨਾਂ ਦੀ ਕੋਈ ਦੇਣ ਹੈ ਸਵਾਏ ਇਸ ਚੀਜ਼ ਤੋਂ ਕੋਈ ਸਿੱਧੀ ਗੱਲ, ਕੋਈ ਕਾਰੋਬਾਰ, ਕੋਈ ਪੜ੍ਹਾਈ ਜਾਂ ਇਹਨਾਂ ਲੋਕਾਂ ਨੇ ਕੋਈ ਟ੍ਰੇਨਿੰਗ ਵਗੈਰਾ ਦੀ ਇਸ ਚੀਜ਼ ਦੇ ਕੋਈ ਖੋਲ੍ਹੇ ਜਿੱਥੇ ਲਾਏ ਆ, ਕੋਈ ਵੀ ਹੋਵੇ ਇੰਸਟੀਟਿਊਸ਼ਨ।
ਹੂੰ ਜੀ।
ਪਰ ਇਹਨਾਂ ਨੇ ਪਬਲਿਕਲੀ ਠੀਕ ਹੈ ਜਾਂਦੇ ਆ, ਲੰਗਰ ਆਉਂਦੇ, ਮੱਥਾ ਟਿਕਾਉਂਦੇ ਆ, ਪਰ ਇਹਨਾਂ ਕੋਲ ਪੈਸੇ ਕਿੱਥੋਂ ਆਉਂਦੇ ਆ? ਲੋਕ ਹੀ ਦਿੰਦੇ ਨਾ।
ਬਿਲਕੁਲ।
ਤੇ ਇਹਨਾਂ ਦੀ ਛਤਰ ਛਾਇਆ ਜਿਹੜੀ ਹੈਗੀ ਆ, ਇਹ ਸਾਰੀ ਹੈਗੀ ਆ ਪੋਲੀਟੀਸ਼ੀਅਨਾਂ ਦੀ।
ਜੀ।
ਤੇ ਹੁਣ ਆਪਾਂ ਜੇ ਇਹ ਕਹਿੰਦੇ ਆ ਕਿ ਵੀ ਇਹ ਟਾਈਮ ਟਾਈਮ ਦੇ ਉੱਤੇ ਆਪਣੇ ਪੈਂਥੜੇ ਬਦਲਦੇ ਆ ਔਰ ਇਹਨਾਂ ਦੇ ਸਾਰਿਆਂ ਨਾਲ ਇਸ ਚੀਜ਼ ਦੇ ਚੱਲਦੇ ਵੀ ਜਿਹੜੇ ਹੁਣ ਮੈਂ ਬਿਆਨ ਪੜ੍ਹਦਾ ਹੈਗਾ ਮਜੀਠੀਏ ਹੁਣਾਂ ਦੇ ਵੀ, ਜ਼ਮਾਨਤਾਂ ਇਹਨਾਂ ਦੀਆਂ ਦੇਤੀ ਜਾ ਕੇ ਕਹਤੇ ਜੀ ਮੇਰਾ ਰਿਸ਼ਤੇਦਾਰ ਆ।
ਹੂੰ ਜੀ, ਹੂੰ
ਇਨਸਾਨੀ ਨਾਤੇ ਦੇ ਉੱਤੇ ਇਸ ਚੀਜ਼ ਦੇ ਵਿੱਚ ਕੁਛ ਨਹੀਂ ਸੀ। ਜਿਹੜੇ ਸਿੰਘ ਉੱਥੇ ਬੰਦੀ ਸਿੰਘ ਅੰਦਰ ਆ, ਕਿਹੜੀ ਪਾਰਟੀ ਉੱਥੇ ਉੱਠ ਕੇ ਕਹਿੰਦੀ ਕਰਨ ਨੂੰ?
ਹੂੰ
ਔਰ ਇਹ ਬਾਦਲ ਕੇ ਤਾਂ ਕਾਂਗਰਸ ਕੇ ਤਾਂ ਸਾਰੇ ਇਹਨਾਂ ਦੀਆਂ ਸਰਕਾਰਾਂ ਆਈਆਂ ਨੇ, ਛਡਾ ਸਕੇ। ਇਹ ਤਾਂ ਮੈਨੂੰ ਨਹੀਂ ਪਤਾ ਮਜੀਠੀਆ ਖਰਾ ਸਾਲ ਖੰਡ ਜਾਂ ਕਿੰਨੇ ਕੁ ਮਹੀਨੇ ਰਿਹਾ ਹੋਊਗਾ ਅੰਦਰ, ਪਰ ਇਹਨਾਂ ਨੂੰ ਇਸ ਚੀਜ਼ ਦਾ ਨਹੀਂ ਵੀ ਪਤਾ ਜਿਹੜੇ 30-30 ਸਾਲ ਦੇ ਸਿੰਘ ਜਿਹੜੇ ਆਪਣੀ ਆਨ ਤੇ ਸ਼ਾਨ, ਆਪਣੀ ਅਣਖ ਲਈ, ਜਿਨ੍ਹਾਂ ਨੇ ਸਿੱਖੀ ਸਿਧਾਂਤਾਂ ਲਈ ਆਪਣੇ ਆਪ ਨੂੰ ਜੋ ਵੀ ਉਹਨਾਂ ਨੇ ਕਦਮ ਚੱਕੇ ਸਿੱਖਾਂ ਦੇ ਹਿਸਾਬ ਦੇ ਨਾਲ, ਸਿੱਖੀ ਇਤਿਹਾਸ ਰਹੁ ਰੀਤਾਂ ਜਾਂ ਰਵਾਇਤ ਦੇ ਨਾਲ, ਤੇ ਉਹਨਾਂ ਨੇ ਇਹ ਕੀਤੇ।
ਹੂੰ ਜੀ,
ਮੰਨ ਲਓ ਕੋਈ ਕਾਨੂੰਨ ਕਹਿੰਦਾ ਇਹ ਗਲਤ ਆ, ਉਦੋਂ ਜਿਹੜੀ ਉਮਰ ਸਜ਼ਾ, ਉਮਰ ਕੈਦ ਹੁੰਦੀ 14 ਸਾਲ ਉਦੋਂ ਬਾਅਦ ਜਿਹੜੇ ਹੋਰ ਨਾਨ ਸਿੱਖ ਸੀਗੇ ਤਾਂ ਉਹਨਾਂ ਨੂੰ ਤਾਂ ਛੱਡ ਦਿੱਤਾ ਗਿਆ, ਜ਼ਮਾਨਤਾਂ ਤੇ ਛੱਡ ਦਿੱਤਾ ਗਿਆ, ਔਰ ਪਰ ਜਿਹੜੇ ਸਿੱਖ ਆ ਔਰ ਉਹਨਾਂ ਨੂੰ ਛੱਡ ਨਹੀਂ ਰਹੇ।
ਜੀ। ਜੀ।
ਜਥੇਦਾਰ ਹਵਾਰਾ ਸਾਹਿਬ ਸੀ, ਉਹਨਾਂ ਦੀ ਮਾਤਾ ਜਿਹੜੀ ਸੀ ਉਹ ਚੜ੍ਹਾਈ ਕਰ ਗਈ, ਉੱਥੇ ਉਹਨਾਂ ਨੂੰ ਪਰੋਲ ਵੀ ਨਹੀਂ ਦਿੱਤੀ।
ਜੀ।
ਭਾਈ ਅੰਮ੍ਰਿਤਪਾਲ ਸਿੰਘ ਹੋਣੀ ਆ, ਉਹ ਇਲੈਕਟ ਹੋਏ ਆ ਜਿਹੜੇ ਐਜ਼ ਏ MP, ਉਹਨਾਂ ਨੂੰ ਪਰੋਲ ਨਹੀਂ ਦਿੱਤੀ ਜਾ ਰਹੀ।
ਜੀ।
ਉਹਨਾਂ ਨੂੰ ਐਜ਼ ਏ ਬਤੌਰ ਜਿੱਤੇ ਹੋਏ ਇਲੈਕਟਡ ਮੈਂਬਰ MP ਦੇ ਤੌਰ ਤੇ ਉਹਨਾਂ ਨੂੰ ਉੱਥੇ ਆਪਣੇ ਪਾਰਲੀਮੈਂਟ 'ਚ ਜਾ ਕੇ ਆਪਣੇ ਇਲਾਕੇ ਦੇ ਲੋਕਾਂ ਦੀ ਗੱਲ ਰੱਖਣ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ।
ਜੀ,
ਕਿਉਂ? ਬੇਈਮਾਨੀ ਨਹੀਂ ਹੈ?
ਬਿਲਕੁਲ ਜੀ।
ਕੀ ਇਹ ਗੁਲਾਮੀ ਨਹੀਂ ਹੈ? ਪਰ ਸਾਡੇ, ਮੈਂ ਫੇਰ ਕਹਾਂਗਾ, ਕਹਿੰਦਾ ਰਹਿਣਾ ਕਿ ਵੀ ਜਿਹੜੇ ਸਾਡੇ ਪੰਜਾਬ ਦੇ ਲੋਕ ਆ, ਇਹਨਾਂ ਨੂੰ ਕਦੋਂ ਸੁਰਤ ਆਉਣੀ ਆ?
ਉਹੀ ਗੱਲ ਹੈ ਜੀ। ਸਵਾਲ ਇਹ ਜਿਹੜਾ ਤੁਸੀਂ ਪੰਜਾਬ ਦੇ ਲੋਕਾਂ ਦੀ ਸੁਰਤ ਦੀ ਗੱਲ ਕੀਤੀ ਹੈ ਨਾ, ਅਸੀਂ ਵੀ ਇਹ ਜਾਣਨਾ ਚਾਹੁੰਦੇ ਹਾਂ ਕਿ 2027 ਦੇ ਵਿੱਚ ਪੰਜਾਬ ਦਾ ਜਿਹੜਾ ਵੋਟਰ ਹੋਏਗਾ ਉਹ ਰਵਾਇਤੀ ਪਾਰਟੀਆਂ ਤੋਂ ਹਟ ਕੇ ਉਹਨਾਂ ਨੂੰ ਦਰਕਨਾਰ ਕਰਕੇ ਪੰਥਕ ਸੋਚ ਰੱਖਣ ਵਾਲੀ ਜਿਹੜੀ ਅਸਲ ਪਾਰਟੀ ਹੋਏਗੀ। ਅਸੀਂ ਨਹੀਂ ਕਹਿੰਦੇ ਉਹ ਨਵੀਂ ਪਾਰਟੀ ਹੋਏ, 5 ਸਾਲ ਪੁਰਾਣੀ ਹੋਏ, 10 ਸਾਲ ਪੁਰਾਣੀ ਹੋਏ, 20 ਸਾਲ ਪੁਰਾਣੀ ਹੋਏ, ਲੇਕਿਨ ਪੰਥਕ ਫਲਸਫਾ ਜੋ ਸਾਹਮਣੇ ਰੱਖ ਕੇ ਪੰਜਾਬ ਨੂੰ ਲੀਹਾਂ ਤੇ ਲਿਆਉਣ ਦੀ ਗੱਲ ਕਰੇ, ਅਸੀਂ ਉਸ ਵਿਕਲਪ ਵੱਲ ਕਿਸ ਨੂੰ ਵੇਖ ਸਕਦੇ ਹਾਂ?
ਮੈਂ ਜੇ ਸੱਚ ਕਹਾਂ, ਪਾਰਟੀ ਤੋਂ ਉੱਪਰ ਉੱਠ ਕੇ ਕਹਿਣ ਨੂੰ ਮੈਂ ਕਹਿ ਸਕਦਾ ਵੀ ਸ਼੍ਰੋਮਣੀ Akali Dal ਅੰਮ੍ਰਿਤਸਰ ਨੂੰ, ਪਰ ਜਿਹੜੇ ਪੰਜਾਬ ਦੇ ਲੋਕ ਆ ਨਾ, ਇਹਨਾਂ ਨੇ ਜਦ ਤਾਈਂ ਪੈਸੇ ਲਈ ਤੇ ਸ਼ਰਾਬ ਲਈ ਤੇ ਚੰਦ ਟੁਕੜਿਆਂ ਲਈ ਜਾਂ ਰੋਟੀਆਂ ਲਈ ਦੀਆਂ ਮੁਫਤ ਦੀਆਂ ਕਾਨਫਰੰਸਾਂ 'ਚ ਪਕੌੜਿਆਂ ਦੇ ਮਗਰ ਆਪਾਂ ਦੇਖਦੇ ਨੇ ਕਿੱਦਾਂ ਛਾਲਾਂ ਮਾਰ ਕੇ ਜਾਂ ਤੇ ਇਦਾਂ ਵਿਕਣਾ, ਤੇ ਪੰਜਾਬ ਦੇ ਲੋਕਾਂ ਦਾ ਹਾਲ ਇਹੀ ਰਹਿਣਾ ਆ ਕਿ ਜਿਹੜੇ ਪੰਜਾਬ ਦੇ ਲੋਕ, ਇਹਨਾਂ ਨੂੰ ਕਦੋਂ ਸੁਰਤ ਆਊ?
ਜੀ। ਜੀ। ਹੂੰ ਜੀ। ਬਿਲਕੁਲ
ਇਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਕਿੰਨੀਆਂ, ਇਹਨਾਂ ਦੇ ਬੱਚਿਆਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਕਿੱਥੇ ਆ?
ਜੀ। ਜੀ।
ਪੰਜਾਬ ਦੇ ਪਿੰਡਾਂ ਦੇ ਵਿੱਚ ਜੋ ਮੈਂ ਗੱਲਬਾਤ ਕਰਦਾ ਰਹਿੰਦਾ ਨੌਜਵਾਨਾਂ ਨਾਲ ਕਿਸੇ ਨਾ ਕਿਸੇ ਮੌਕੇ ਨਾਲ, ਮੈਂ ਤੇ ਨਹੀਂ ਜਾਣਾ, ਪਰ ਤਕਰੀਬਨ 70-75% ਪੰਜਾਬ ਦੇ ਬੱਚੇ ਡਰੱਗ 'ਚ ਫਸੇ ਹੋਏ ਆ।
ਜੀ।
ਔਰ ਮਾਫੀ ਚਾਹੁੰਦਾ ਮੈਂ ਇਹ ਤੇ ਕਹਿਣ ਜਿਹੜਾ ਕਿ ਸੱਚ ਆ, ਕਿ ਉਹ ਬੱਚੇ ਪੈਦਾ ਕਰ ਸਕਦੇ ਆ?
ਕੀ ਇਹਨਾਂ ਦੀ ਪੰਜਾਬ ਦੀ ਅੰਸ਼ ਅਗਾਂਹ ਤੁਰ ਸਕਦੀ ਹੈ, ਜਾਂ ਕੀ ਉਹ ਆਪਣੀ ਅਣਖ ਨਾਲ ਜੀ ਸਕਦੇ ਆ? ਅਗਰ ਇਹਨਾਂ ਪੋਲੀਟੀਸ਼ੀਅਨਾਂ ਨੂੰ ਜਾਂ ਇਹਨਾਂ ਚੱਕਰਾਂ ਦਾ ਕਰਕੇ ਬਾਹਰ ਤੁਰਦੇ ਆ, ਬਾਹਰ ਭੱਜਦੇ ਆ, ਤੁਸੀਂ ਦੇਖਦੇ ਆ ਇੱਥੇ ਬਾਹਰ ਯੂਕੇ 'ਚ, ਮੈਂ ਦੇਖਦਾ ਬੀਇੰਗ ਏ ਕਾਉਂਸਲਰ ਹੋਣ ਦੇ ਨਾਤੇ ਮੈਨੂੰ ਬਹੁਤ ਕੁਝ ਪਤਾ, ਪੁਲਿਸ ਰਾਹੀਂ ਪਤਾ ਲੱਗਦਾ, ਸਾਡੇ ਬੱਚੇ ਰੁਲਦੇ, ਖਾਸ ਕਰਕੇ ਸਾਡੀਆਂ ਧੀਆਂ ਭੈਣਾਂ ਰੁਲਦੀਆਂ, ਸਰਦਾਰਾਂ ਦੀਆਂ ਕੁੜੀਆਂ ਰੁਲਦੀਆਂ, ਜ਼ਮੀਨਾਂ ਵੇਚ ਕੇ ਆ ਗਏ ਜਾਂ ਕਰਜ਼ੇ ਚੱਕ ਕੇ ਆ ਗਏ ਆ, ਇੱਥੇ ਪੱਕੇ ਨਹੀਂ ਹੋਣਾ, ਪਿੱਛੇ ਜਾਣ ਜੋਗੇ ਨੇਗੇ ਹੈ, ਡਰਦੇ ਕਰਦੇ ਕਿਹੜੀ ਹਾਲਤ ਹੈ, ਜ਼ਿੰਮੇਵਾਰ ਕੌਣ ਆ?
ਹੂੰ
ਮੈਂ ਇਹ ਕਹਾਂਗਾ ਕਦੇ ਸਰਕਾਰ ਨੂੰ ਕਹੇ ਲੋਕ ਵੀ ਆ ਜਿਹੜੇ ਬੇਈਮਾਨ ਆ ਨਾ, ਬੇਈਮਾਨਾਂ ਨੂੰ ਵੋਟਾਂ ਪਾਉਂਦੇ ਆ ਔਰ ਆਪਣੇ ਬੱਚਿਆਂ ਨੂੰ ਵੇਚਦੇ ਆ, ਇਹ ਆਪਣੇ ਬੱਚਿਆਂ ਦੀਆਂ ਜ਼ਿੰਦਗੀਆਂ ਤਬਾਹ ਕਰਦੇ ਆ ਇਹ।
ਜੀ ਬਿਲਕੁਲ।
ਔਰ ਇਹਨਾਂ ਦੇ ਮਨਾਂ ਦੇ ਵਿੱਚ ਇਹ ਨਹੀਂ ਆਉਂਦੀ ਹੈਗੀ ਕਰਕੇ ਵੀ ਅਸੀਂ ਕਿਉਂ ਕਰਦੇ ਆ, ਕਾਹਦੇ ਲਈ, ਸ਼ਰਾਬ ਦੀ ਬੋਤਲ ਲਈ, ਚਾਰ ਪੈਸੇ ਲਈ?
ਹੂੰ
ਜਾਂ ਜੇਕਰ ਤੁਸੀਂ ਕਿਸੇ ਦੇ ਨੂੰ ਵੋਟਾਂ ਪਾਉਂਦੇ ਆ, ਉਹਦੇ ਮਗਰ ਤੁਰਦੇ, ਮੈਂ ਤੁਹਾਡਾ ਵਿਰੋਧ ਕਰਦੇ, ਤੁਹਾਡੇ ਵਿਰੋਧੀ ਦੇ ਮਗਰ ਜਾਣਾ, ਮੈਂ ਵੀ ਦੇਖਣਾ ਕਰਦਾ ਕੌਣ ਆ।
ਜੀ ਜੀ।
ਇਸ ਕਰਕੇ ਅਸੀਂ ਜਿਹੜੇ ਪੰਜਾਬ ਦੇ ਲੋਕ ਆ ਨਾ, ਅਸੀਂ ਉਹ ਖੁਦ ਜ਼ਿੰਮੇਵਾਰ ਆ ਪੰਜਾਬੀ ਲੋਕ, ਖਾਸ ਕਰਕੇ ਸਿੱਖ।
ਹੂੰ ਜੀ
ਆਪਾਂ ਬਾਹਰ ਪੁੱਛ ਲਓ ਜਾ ਕੇ, ਬਾਹਰ ਕਿਤੇ ਵੀ ਗੋਰਿਆਂ ਕੋਲ ਗੱਲ ਕਰ ਲਓ, ਜੇ ਉਹ ਪੰਜਾਬ ਦੀ ਗੱਲ ਕਰਦੇ ਤਾਂ ਸਿੱਖ ਕਹਿ ਕੇ ਕਰਦੇ ਆ।
ਜੀ
ਪਰ ਜਿਹੜੇ ਇਹ ਬੇਈਮਾਨ ਆ ਲੀਡਰ ਆ, ਉਹ ਇੱਥੇ ਜਦੋਂ ਆਉਂਦੇ ਆ, ਮਾਫੀ ਚਾਹੂੰਗਾ ਮੈਂ ਥੋੜਾ ਜਿਹਾ ਹੋਰ ਕਹਿਣ ਲਈ, ਜਿਹੜੇ ਸਾਡੇ ਅਕਾਲ ਤਖਤ ਦੇ ਜਥੇਦਾਰ ਵੀ ਇੱਥੇ ਆਉਂਦੇ ਆ, ਇਹ ਵੀ ਤਾਂ ਸਿਰਫ ਜਿਹੜੇ ਕਿ ਉਹਨਾਂ ਨਾਲ ਪਿਆਰ ਨਾਲ ਕਰਦੇ ਕਰਦੇ ਦੂਜਿਆਂ ਨਾਲ ਗੱਲ ਹੀ ਨਹੀਂ ਕਰਦੇ।
ਹੂੰ ਹੂੰ
ਇਹਨਾਂ ਲੋਕਾਂ ਨੇ
ਇਸ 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 ਐਂਗਲ ਦੇ ਵੱਲ ਅਟਵਾਲ ਸਾਹਿਬ ਪ੍ਰੋਪਰ ਪੂਰਾ ਸਮਾਂ ਰੱਖਾਂਗੇ, ਲੇਕਿਨ ਇਸ ਵੇਲੇ ਜਿਹੜਾ ਸਵਾਲ ਬਣਦਾ ਹੈ ਨਾ ਕਿ 100 ਸਾਲ ਪੁਰਾਣੀ 100 ਸਾਲ ਪੁਰਾਣੀ ਪਾਰਟੀ ਹੋਵੇ, ਉਹਦਾ ਪੋਲੀਟੀਕਲ ਸਟ੍ਰੈਟਜਿਸਟ ਇੰਨਾ ਵੀਕ ਹੋ ਗਿਆ ਹੋਏ ਕਿ ਉਹ ਇਹ ਨਹੀਂ ਸਮਝ ਪਾ ਰਿਹਾ ਕਿ ਜਿਸ ਗੱਠਜੋੜ ਨੂੰ 17 ਦੇ ਵਿੱਚ ਲੋਕਾਂ ਨੇ ਦਰਕਿਨਾਰ ਕਰ ਦਿੱਤਾ, ਜਿਸ ਕੱਲੀ ਪਾਰਟੀ ਨੂੰ 22 ਦੇ ਵਿੱਚ ਲੋਕਾਂ ਨੇ ਦਰਕਿਨਾਰ ਕਰ ਦਿੱਤਾ, ਉਹਦਾ ਆਧਾਰ 2027 ਦੇ ਵਿੱਚ ਰਵੇਗਾ ਕੀ?
ਪੁੱਛੋ, ਤੁਸੀਂ ਪੁੱਛੋ, ਮੈਂ ਜਵਾਬ ਦਊਂ।
ਉਹ ਵੀ ਉਸ ਵੇਲੇ ਜਿਸ ਵੇਲੇ ਵੱਡੇ ਤੋਂ ਵੱਡਾ ਆਗੂ ਛੱਡ ਕੇ ਚਲਾ ਗਿਆ ਹੋਏ ਜਾਂ ਜੇਲ੍ਹ ਦੇ ਅੰਦਰ ਹੋਵੇ ਜਾਂ ਕੱਲਾ ਇੱਕ ਆਗੂ ਭਾਵੇਂ ਪਾਰਟੀ ਦਾ ਮੁਖੀ ਅਕਾਲ ਤਖਤ ਸਾਹਿਬ ਦੇ ਗਲਵੇ ਦੇ ਵਿੱਚ ਜਾਂ ਪੰਥਕ ਜੋ ਸਾਡੀਆਂ ਸੰਸਥਾਵਾਂ ਨੇ ਉਹਨਾਂ ਦੇ ਉੱਤੇ ਕਹਿ ਲਓ ਆਪਣਾ ਹੱਕ ਜਮਾਈ ਬੈਠਾ।
ਸਾਡੇ ਤਖਤਾਂ ਦੇ ਜਥੇਦਾਰ ਤਾਂ ਜਾ ਕੇ ਉੱਥੇ ਦਿੱਲੀ ਦੇ ਵਿੱਚ ਜਾ ਕੇ ਗੋਡਿਆਂ ਨੂੰ ਮੱਥਾ ਟੇਕਦੇ ਆ, ਗੋਡੀਂ ਹੱਥ ਲਾਉਂਦੇ ਆ।
ਹੂੰ
ਦੂਸਰੀ ਚੀਜ਼ ਇਹ ਆ ਕਿ ਵੀ ਜਿਹੜਾ ਉਹ ਆਧਾਰ, ਏਦੂੰ ਵੱਡੀ ਬੇਈਮਾਨੀ ਕੀ ਆ, ਅੰਗਰੇਜ਼ੀ ਦੀ ਇੱਕ ਕਹਾਵਤ ਆ, ਪੰਜਾਬੀ 'ਚ ਵੀ ਤਰਜਮਾ ਮੈਂ ਕਰ ਦੂੰ ਤੇ ਹੋਰ ਵੀ ਲਫ਼ਜ਼ ਸਿਮਿਲਰ ਹੋਣੇ ਆ।
ਜੀ।
You scratch my back, I scratch your back.
ਹੂੰ
ਤੂੰ ਮੇਰੀ ਢੂਈ ਦੇ ਉੱਤੇ ਕਿ ਮੈਂ ਮਲ ਨਹੀਂ ਸਕਦਾ, ਮਲ ਦੇ, ਮੈਂ ਤੇਰੀ ਢੂਈ ਮਲ ਦਊਂ।
ਹੂੰ
ਔਰ ਉਹਦੇ ਬਦਲੇ ਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਉਹਨਾਂ ਨੂੰ ਸਮਝ ਚਾਹੀਦੀ ਆ।
ਜੀ।
ਜੇਕਰ ਇਹਨਾਂ ਨੇ ਗੱਠਜੋੜ ਪਹਿਲਾਂ ਆਪਾਂ ਉਹ ਜਿਹੜਾ ਸੀਗਾ ਕਿਸਾਨੀ ਮੋਰਚਾ ਉਹਦਾ ਕਰਕੇ ਕਹੀ ਗਏ ਸਹੀ ਹੈ ਬਦਲ ਕੇ, ਤੇ ਬਾਅਦ ਦੇ ਵਿੱਚ ਜਦੋਂ ਲੋਕਾਂ ਨੇ ਧਰਨੇ ਲਾਤੇ ਫਿਰ ਉਹਨੂੰ ਗਲਤ ਕਹਿਣ ਲੱਗ ਪਏ।
ਹੂੰ
ਬੇਈਮਾਨਾਂ ਦਾ ਫੇਰ ਸਾਥ ਦੇਣਾ ਤਾਂ ਰੱਬ ਹੀ ਰਾਖਾ, ਫਿਰ ਕੁੱਟ ਖਾਣ ਕੀ ਕਰੀਏ ਆਪਾਂ?
ਬਿਲਕੁਲ ਬਿਲਕੁਲ ਜੀ ਜੀ।
ਰੌਲੀ ਪਾ ਸਕਦੇ, ਮੈਂ ਰੌਲੀ ਪਾ ਸਕਦਾ। ਜੇ ਮੈਂ ਰੌਲੀ ਪਾਉਣਾ, ਇਹ ਸਾਰੇ ਵਿਰੋਧ ਚ ਖੜੇ ਆ, ਮੇਰੇ ਵੀਜ਼ੇ ਬੰਦ ਕੀਤੇ, ਮੈਨੂੰ ਕੋਈ ਚਿੰਤਾ ਨਹੀਂ।
ਹੂੰ ਜੀ।
ਪਰ ਮੈਂ ਉੱਥੋਂ ਲੈਣਾ ਕੀ ਆ?
ਹੂੰ
ਜਿਸ ਲੈਣਾ ਮੇਰਾ ਪੰਜਾਬ ਆ, ਮੇਰੇ ਪੁਰਖਿਆਂ ਦੀ ਹੈਗੀ ਆ ਉਹ ਧਰਤੀ, ਮੇਰੇ ਗੁਰੂ ਸਾਹਿਬਾਂ ਦੀ ਧਰਤੀ ਆ।
ਜੀ।
ਉੱਥੇ ਜੇ ਗਲਤ ਹੁੰਦਾ ਤਾਂ ਮੈਂ ਜਦ ਤੱਕ ਜ਼ਿੰਦਗੀ ਮੈਂ ਉਹ ਬੋਲਣਾ।
ਜੀ।
ਤੇ ਤੁਸੀਂ ਵੀ ਤੇ ਇਸੇ ਚੀਜ਼ ਦਾ ਕਰਕੇ ਇੱਥੇ ਆਪਣੇ ਇਹਦੇ ਉੱਤੇ ਇਹ ਪ੍ਰੋਗਰਾਮ ਰੱਖਦੇ, ਹੋਰ ਕਿੰਨੇ ਕੁ ਰੱਖਦੇ ਆ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਆ, ਇੱਥੇ ਵਾਲਿਆਂ ਨੂੰ ਜ਼ਿਆਦੀ ਬੇਨਤੀ ਆ ਕਿ ਵੀ ਇਹ ਜਿਹੜੇ ਬਕਾਊ ਟਾਈਪ ਲੀਡਰ ਆ ਨਾ, ਇਹਨਾਂ ਦੀ ਚਾਪਲੂਸੀ ਕਰਨੀ ਬੰਦ ਕਰੋ।
ਜੀ।
ਔਰ ਇਹ ਜਿਹੜੇ ਸੋ ਕਾਲਡ ਜਥੇਦਾਰ ਆ ਨਾ, ਇਹਨਾਂ ਦੀ ਵੀ ਚਾਪਲੂਸੀ ਬੰਦ ਕਰੋ, ਕਿਉਂਕਿ ਇਹਨਾਂ ਨੇ ਜਾ ਕੇ ਤੁਹਾਨੂੰ ਹੀ ਵੇਚ ਜਾਣਾ ਆ।
ਹੂੰ ਜੀ।
ਉਹ ਸਾਡੇ ਨਾਲ ਆ, ਫਲਾਨਾ ਫਲਾਨਾ ਨਾਲ ਆ, ਤੇ ਅਸੀਂ ਉਹ ਬਸ ਤੁਹਾਡੇ ਨਾਲ ਆ।
ਜੀ।
ਤੁਸੀਂ ਉਹਨਾਂ ਦੀ PR ਬਣਾ ਕੇ ਤਾਂ ਘੱਲਦੇ ਆ ਇੱਥੋਂ, ਤਾਂ ਫੇਰ ਪਿੱਟਦੇ ਆ।
ਜੀ ਬਿਲਕੁਲ ਜੀ, ਧੰਨਵਾਦ ਕਰਦੇ ਹਾਂ ਅਟਵਾਲ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ, ਸੰਗਤ ਦੇ ਨਾਲ ਤੁਸੀਂ ਆਪਣੇ ਵਿਚਾਰ ਸਾਂਝੇ ਕੀਤੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸੰਗਤ ਜੀ, ਇੱਕ ਪਾਸੇ ਇੱਕ ਵਿਧਾਇਕ ਰਿਹਾ ਹੋਵੇ, ਕੋਈ ਬੰਦਾ ਕੈਬਨਿਟ ਦੇ ਅਹੁਦੇ ਦੇ ਉੱਤੇ ਰਿਹਾ ਹੋਵੇ, ਇਸ ਵੇਲੇ ਇੱਕ ਪਾਰਟੀ ਦਾ ਆਗੂ ਹੋਵੇ, ਉਹਦੇ ਉੱਤੇ 540 ਕਰੋੜ ਦੀ ਆਮਦਨ ਤੋਂ ਵੱਧ ਦੀ ਜਾਇਦਾਦ ਦਾ ਕੇਸ ਹੋਵੇ, ਨਸ਼ਿਆਂ ਦੇ ਮਾਮਲੇ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਹੋਵੇ, ਉਸ ਨੂੰ ਜ਼ਮਾਨਤ ਦਿੱਤੀ ਜਾ ਸਕਦੀ ਹੈ। ਤੇ ਦੂਜਾ ਜਿਹੜਾ ਕਹਿੰਦਾ ਹੈ ਕਿ ਮੈਂ ਲੋਕਾਂ ਨੂੰ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਪੰਥਕ ਲੀਹਾਂ ਦੇ ਉੱਤੇ ਲਿਆ ਕੇ ਪੰਜਾਬ ਦੀ ਇਕਨੋਮੀ ਦੇ ਵਿੱਚ ਉਹ ਨੌਜਵਾਨ ਯੋਗਦਾਨ ਪਾ ਸਕਣ, ਕੰਮ ਲੱਗ ਸਕਣ, ਆਪਣੇ ਪਰਿਵਾਰਾਂ ਨੂੰ ਸੰਭਾਲ ਸਕਣ, ਮੈਂ ਇਸ ਪਾਸੇ ਕਾਰਜ ਕਰਾਂਗਾ, ਤਾਂ ਉਸ ਨੌਜਵਾਨ ਨੂੰ ਕਹਿ ਕੇ ਕਿ ਬਈ ਇਹ ਦੇਸ਼ ਦੇ ਟੁਕੜੇ ਕਰੇਗਾ, ਉਸ ਨੂੰ ਚੱਕ ਕੇ ਸਲਾਖਾਂ ਦੇ ਪਿੱਛੇ ਦੇ ਦਿੱਤਾ ਜਾਂਦਾ ਹੈ। ਐਮਪੀ ਅੰਮ੍ਰਿਤਪਾਲ ਸਿੰਘ ਜਾ ਵੀ ਸਕਣਗੇ ਸੰਸਦ ਦੇ ਵਿੱਚ ਜਾਂ ਨਹੀਂ ਆਪਣੇ ਪੂਰੇ 5 ਸਾਲ ਦੇ ਕਾਰਜਕਾਲ ਦੇ ਵਿੱਚ, ਇਹ ਸਵਾਲ ਨਿਰੰਤਰ ਬਣਿਆ ਹੋਇਆ ਹੈ। ਸਾਲ 2027 ਦੀਆਂ ਚੋਣਾਂ ਨੂੰ ਲੈ ਕੇ ਅਕਾਲ ਚੈਨਲ ਦੇ ਵੱਲੋਂ ਆਪਣੀ ਕਵਰੇਜ ਨਿਰੰਤਰ ਕੀਤੀ ਜਾਂਦੀ ਰਹੇਗੀ।
ਇਹਨਾਂ ਚੋਣਾਂ ਨੂੰ ਲੈ ਕੇ ਕਈ ਤਰੀਕੇ ਦੇ ਫਰੰਟ ਇਸ ਵੇਲੇ ਖੁੱਲੇ ਹੋਏ ਨੇ। ਸਾਲ 2022 ਵਾਲੇ ਜਿਹੜੇ ਫਰੰਟ ਸੀ ਨਾ, ਸਾਨੂੰ ਸਾਲ 2014 ਦੇ ਵਿੱਚ ਇੱਕ ਨਵੀਂ ਧਿਰ ਵੇਖਣ ਨੂੰ ਮਿਲੀ ਸੀ। ਸਾਲ 2017 ਦੇ ਵਿੱਚ ਸਾਨੂੰ ਇਹ ਸੀਗਾ ਕਿ ਕਾਂਗਰਸ ਥੋੜੀ ਜਿਹੀ ਐਕਟਿਵ ਹੋ ਚੁੱਕੀ ਹੈ। 2022 ਦੇ ਵਿੱਚ ਉਹੀ ਧਿਰ ਵੱਡੇ ਪੱਧਰ ਦੇ ਉੱਤੇ ਉਤਰੀ ਤੇ 2027 ਦੇ ਵਿੱਚ Akali Dal, ਕਾਂਗਰਸ, ਭਾਜਪਾਈ, ਆਮ ਆਦਮੀ ਪਾਰਟੀ ਤੋਂ ਇਲਾਵਾ ਹੁਣ ਸਾਨੂੰ ਪੰਥਕ ਲੀਹਾਂ ਦੇ ਉੱਤੇ ਉਤਰਦੀ ਹੋਈ ਨਵੀਂ ਧਿਰ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ, ਸਰਬਜੀਤ ਸਿੰਘ ਖਾਲਸਾ ਹੋਣਾ ਦੀ ਪਾਰਟੀ ਸਾਨੂੰ ਨਜ਼ਰ ਆ ਰਹੀ ਹੈ। ਲੇਕਿਨ ਸਵਾਲ ਇਹੀ ਹੈ, ਸਿੰਘ ਨੂੰ ਬਾਹਰ ਆਣ ਦੇਣਗੇ ਵੀ ਜਾਂ ਨਹੀਂ? ਅਕਾਲ ਚੈਨਲ ਦੇ ਵੱਲੋਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਫਿਲਹਾਲ ਬਸ ਇੰਨਾ ਹੀ। ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਵਾਂਗੇ। ਆਪ ਸਭ ਤੋਂ ਇਜਾਜ਼ਤ ਲਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।